ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਨੁਕਤਾ ਜੋ ਹਰ ਹਿਰਦੇ ਬਸੇ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਵਧਾਈਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਬਣਤਰ ਦਾ ਸਰਲ ਸੂਤਰ ਸਭ ਸਾਧ ਸੰਗਤ ਨਾਲ ਸਾਂਝਾ ਕਰ ਰਿਹਾ ਹਾਂ। ਬੇਨਤੀ ਪ੍ਰਵਾਨ ਕਰਦਿਆਂ ਇਹ ਸਰਲ ਸੂਤਰ ਹਰ ਗੁਰਸਿੱਖ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਨੁਕਤਾ ਨੰਬਰ ਇੱਕ, ਨੌ ਸੌ ਚੁਹੱਤਰ ਚਾਰ ਸੌ ਛਪੰਜਾ ਚੌਦਾਂ ਸੌ ਤੀਹ, ਨੌ ਚੁਹੱਤਰ ਚਾਰ ਛਪੰਜਾ ਚੌਦਾਂ ਤੀਹ। ਭਾਵ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੰਪਾਦਨਾ ਅੰਦਰ ਨੌ ਸੌ ਚੁਹੱਤਰ ਅੰਗ ਪੂਰਨ ਹੋਏ ਅਤੇ ਦਸ਼ਮੇਸ਼ ਪਿਤਾ ਜੀ ਦੀ ਸੰਪਾਦਨਾ ਅੰਦਰ ਚਾਰ ਸੌ ਛਪੰਜਾ ਅੰਗ ਪੂਰਨ ਹੋਏ। ਦੋਨਾਂ ਅੰਗਾਂ ਦਾ ਜੋੜ ਕੁੱਲ ਮਿਲਾ ਕੇ ਬਣਿਆ ਚੌਦਾਂ ਸੌ ਤੀਹ। ਨੁਕਤਾ ਨੰਬਰ ਦੋ, ਸੋਲਾਂ ਸੌ ਇੱਕ, ਸੋਲਾਂ ਸੌ ਚਾਰ, ਸਤਾਰਾਂ ਸੌ ਅੱਠ। ਭਾਵ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਸੰਪਾਦਨਾ ਦਾ ਕਾਰਜ ਸੋਲਾਂ ਸੌ ਇੱਕ ਵਿੱਚ ਆਰੰਭ ਹੋਇਆ ਅਤੇ ਸੋਲਾਂ ਸੌ ਚਾਰ ਈਸਵੀ ਵਿੱਚ ਪੂਰਨ ਹੋਇਆ ਅਤੇ ਦੂਸਰੀ ਅਤੇ ਪੂਰਨ ਸੰਪਾਦਨਾ ਸਤਾਰਾਂ ਸੌ ਅੱਠ ਈਸਵੀ ਵਿੱਚ ਪੂਰਨ ਹੋਈ ਸੀ। ਨੁਕਤਾ ਨੰਬਰ ਤਿੰਨ, ਇੱਕੀ ਬਾਈ ਇਕੱਤੀ। ਇੱਕੀ ਬਾਈ ਇਕੱਤੀ ਤੋਂ ਭਾਵ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਈਸ਼ਵਰ ਦੀ ਉਸਤਤ ਇੱਕੀ ਨਾਵਾਂ ਨਾਲ ਕੀਤੀ ਗਈ ਹੈ, ਵੱਖ-ਵੱਖ ਨਾਵਾਂ ਨਾਲ। ਬਾਈ ਵਾਰਾਂ ਇਸ ਵਿੱਚ ਵਿਦਵਾਨ ਹਨ ਅਤੇ ਇਕੱਤੀ ਰਾਗ ਬਾਣੀ ਗਾਉਂਦੇ ਹਨ। ਹੁਣ ਚੌਥਾ ਅਤੇ ਖਾਸ ਨੁਕਤਾ। ਚੌਥਾ ਅਤੇ ਖਾਸ ਨੁਕਤਾ ਹੈ ਕਿ ਛੇ ਗਿਆਰਾਂ ਚਾਰ ਪੰਦਰਾਂ। ਛੇ ਗਿਆਰਾਂ ਚਾਰ ਪੰਦਰਾਂ ਸਾਨੂੰ ਦੱਸਦਾ ਹੈ ਕਿ ਛੇ ਗੁਰੂ ਸਾਹਿਬ ਦੀ ਬਾਣੀ, ਗਿਆਰਾਂ ਭੱਟ ਸਾਹਿਬਾਨ ਦੀ ਬਾਣੀ, ਚਾਰ ਗੁਰੂ ਘਰ ਦੇ ਸਿੱਖ ਸਾਹਿਬਾਨ ਦੀ ਬਾਣੀ ਤੇ ਪੰਦਰਾਂ ਭਗਤ ਸਾਹਿਬਾਨ ਦੀ ਬਾਣੀ। ਕੁੱਲ ਮਿਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਛੱਤੀ ਮਹਾਨ ਅਤੇ ਈਸ਼ਵਰੀ ਆਤਮਾਵਾਂ ਦੀ ਬਾਣੀ ਬੋਲਦੀ ਹੈ। ਪਹਿਲਾ ਹੁਕਮਨਾਮਾ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਪਹਿਲੇ ਗ੍ਰੰਥੀ ਸਾਹਿਬਾਨ ਬਾਬਾ ਬੁੱਢਾ ਜੀ, ਛੇ ਗੁਰੂ ਸਾਹਿਬਾਨ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵਿਦਮਾਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ। ਗਿਆਰਾਂ ਭੱਟ ਸਾਹਿਬਾਨ ਕਲਸਹਾਰ ਜੀ, ਗਯੰਦ ਜੀ, ਭਿੱਖਾ ਜੀ, ਕੀਰਤ ਜੀ, ਮਥੁਰਾ ਜੀ, ਸੱਲ ਜੀ, ਭੱਲ ਜੀ, ਬਲ ਜੀ, ਨਲ ਜੀ, ਹਰਬੰਸ ਜੀ ਤੇ ਜਾਲਬ ਜੀ।
ਤੇ ਗੁਰੂ ਘਰ ਦੇ ਚਾਰ ਗੁਰਸਿੱਖ ਸਾਹਿਬਾਨ ਬਾਬਾ ਸੁੰਦਰ ਜੀ, ਭਾਈ ਸੱਤਾ ਜੀ, ਭਾਈ ਬਲਵੰਤ ਜੀ, ਭਾਈ ਮਰਦਾਨਾ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਪੰਦਰਾਂ ਭਗਤ ਸਾਹਿਬਾਨ ਦੇ ਨਾਮ ਇੱਕ ਕਾਵਿ ਰਚਨਾ ਰਾਹੀਂ ਮੈਂ ਬੜੇ ਸੋਹਣੇ ਢੰਗ ਨਾਲ ਪਿਰੋਏ ਹਨ। ਜੇਕਰ ਅਸੀਂ ਇਹ ਕਾਵਿ ਰਚਨਾ ਵਿਦਿਆਰਥੀਆਂ ਨੂੰ ਤੇ ਆਪ ਯਾਦ ਕਰਾਂਗੇ ਤੇ ਸਾਨੂੰ ਕਦੇ ਵੀ ਇਹ ਭਗਤਾਂ ਦੇ ਨਾਮ ਨਹੀਂ ਭੁੱਲਣਗੇ ਤੇ ਨਾਲ ਹੀ ਨਾਲ ਉਹਨਾਂ ਦਾ ਸੰਬੰਧ ਕਿਸ ਪ੍ਰਾਂਤ ਦੇ ਨਾਲ ਸੀ, ਇਹ ਵੀ ਇਹ ਰਚਨਾ ਦਰਸਾਏਗੀ। ਪਰਮ ਨਾਮ ਤਿਰਲੋਚਨ ਮਰਾਠਾ ਭਗਤ ਕਹਾਤੇ, ਸੈਨ ਧੰਨਾ ਔਰ ਪੀਪਾ ਥਾਰ ਭੂਮੀ ਕੋ ਸੁਹਾਤੇ। ਭੀਖਨ ਰਵੀ ਸੂਰ ਕਬੀਰ ਉੱਤਰ ਕੀ ਵਾਣੀ, ਬੈਣੀ ਬਿਹਾਰ ਜਯਦੇਵ ਬੰਗ ਸਦਨਾ ਜੀ ਸਿੰਧ ਨੂਰਾਨੀ। ਰਾਮਾਨੰਦ ਜੀ ਤਮਿਲ ਦੇਸ ਕੀ ਜੋਤ ਨਿਰਾਲੀ, ਮੁਲਤਾਨ ਭੂਮੀ ਕੇ ਫਰੀਦ ਜੋ ਭਰਤੇ ਝੋਲੀ ਖਾਲੀ। ਯਾਨੀ ਕਿ ਭਗਤ ਪਰਮਾਨੰਦ ਜੀ, ਭਗਤ ਨਾਮਦੇਵ ਜੀ, ਭਗਤ ਤਿਰਲੋਚਨ ਜੀ, ਇਹ ਸਾਰੇ ਮਹਾਰਾਸ਼ਟਰ ਤੋਂ ਸਨ। ਭਗਤ ਸੈਨ ਜੀ, ਭਗਤ ਧੰਨਾ ਜੀ ਤੇ ਭਗਤ ਪੀਪਾ ਜੀ, ਇਹ ਰਾਜਸਥਾਨ ਤੋਂ ਸਨ। ਭਗਤ ਭੀਖਨ ਜੀ, ਭਗਤ ਰਵਿਦਾਸ ਜੀ, ਭਗਤ ਸੂਰਦਾਸ ਜੀ, ਭਗਤ ਕਬੀਰ ਜੀ, ਇਹ ਉੱਤਰ ਪ੍ਰਦੇਸ਼ ਤੋਂ ਸਨ। ਭਗਤ ਬੈਣੀ ਜੀ ਬਿਹਾਰ, ਜੈਦੇਵ ਜੀ ਬੰਗਾਲ, ਸਦਨਾ ਜੀ ਸਿੰਧ ਤੋਂ, ਰਾਮਾਨੰਦ ਜੀ ਤਾਮਿਲਨਾਡੂ ਤੋਂ ਤੇ ਭਗਤ ਫਰੀਦ ਜੀ ਜਿਹੜੇ ਸਨ ਉਹ ਮੁਲਤਾਨ ਤੋਂ ਸਨ। ਸੋ ਸਾਧ ਸੰਗਤ ਜੀ, ਮੈਨੂੰ ਉਮੀਦ ਹੈ ਕਿ ਮੇਰੀ ਇਹ ਛੋਟੀ ਜਿਹੀ ਜਾਣਕਾਰੀ ਜਿਹੜੀ ਹੈ ਉਹ ਸਾਰੇ ਵਿਦਿਆਰਥੀਆਂ ਨੂੰ ਤੇ ਸਾਰੇ ਗੁਰਸਿੱਖ ਜਿਹੜੇ ਨੇ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਸਰਲ ਢੰਗ ਦੇ ਨਾਲ ਹਮੇਸ਼ਾ ਯਾਦ ਰੱਖਣ ਵਿੱਚ ਸਹਾਇਕ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।